ਹਾਂਜੀ ਭਾਜੀ, ਕੀ ਨਾਮ ਆਪਣਾ, ਕੀ ਗੱਲ ਕੀ ਹੋਈ?
ਮੇਰਾ ਨਾਮ ਰਿਸ਼ੀ ਕਲਸੀਆ ਭਾਜੀ, ਮੈਂ ਨਾ ਜੋਤੀ ਨੂੰ ਮੈਨੇਜਮੈਂਟ ਕਰਦਾ ਜੀ। ਆਪਣਾ ਸ਼ੋਅ ਲਾ ਗਿਆ ਸੀ ਬਟਾਲਾ ਚੌਂਕ ਤੋਂ ਤੇ ਇਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮੋਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਈ, ਤੇ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ, ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ, ਤੇ ਫਿਰ ਗੱਡੀ ਵਿੱਚ ਮਾਰੀ, ਆਪਾਂ ਇਹਨਾਂ ਨੂੰ ਰੋਕਿਆ, ਮਤਲਬ ਕਿ ਸੁੱਟ ਲਿਆ, ਬਾਅਦ 'ਚ ਫੜੇ ਆ, ਫਿਰ ਸਾਡੇ ਤੇ ਅਟੈਕ ਕਰਨ ਲੱਗੇ, ਦੋ ਜਣੇ ਭੱਜ ਗਏ ਜੀ, ਇੱਕ ਜਣਾ ਫੜਿਆ ਆਪਾਂ। ਆਹ ਅੰਦਰ ਹੀ ਆ, ਇਹਨਾਂ ਕੋਲ ਫੋਨ ਫਾਨ ਵੀ ਨਿਕਲਿਆ ਚੋਰੀ ਦਾ, ਮੇਰਾ ਵੀ ਚੋਰ ਹੀ ਹੈ ਜੀ। ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਕੋਲ ਫੜੇ ਪਏ ਆ। ਹੁਣ ਦੋ ਜਣੇ ਭੱਜ ਗਏ ਆ, ਇੱਕ ਦਾ ਨਾਮ ਪਤਾ ਨਹੀਂ ਕੀ ਦੱਸਦਾ ਪਿਆ, ਇੱਕ ਦਾ ਨਾਮ ਸ਼ਿਬੂ ਦੱਸਦਾ ਪਿਆ ਜੀ।
ਗੱਡੀ ਕੌਣ ਕੌਣ ਸੀ ਭਾਜੀ?
ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ।
ਹਾਂ, ਕੋਈ ਨਸ਼ਾ ਵਗੈਰਾ ਕੀਤਾ ਹੋਇਆ ਇਹਨਾਂ ਨੇ?
ਹਾਂਜੀ?
ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ?
ਭਾਈ ਨਸ਼ਾ ਕੀਤਾ ਵਾ, ਅੱਖਾਂ ਚੜੀਆਂ ਪਈਆਂ, ਕੋਈ ਹੋਸ਼ ਨਹੀਂ ਉਹਨੂੰ, ਹੱਸੀ ਜਾਂਦਾ ਅੰਦਰ ਬੈਠਾ ਵਾ ਜੀ।
ਪੁਲਿਸ ਨੂੰ ਮੌਕੇ ਤੇ ਸੱਦ ਲਿਆ ਸੀਗਾ?
ਹਾਂਜੀ, ਸੱਦ ਲਿਆ ਸੀ, ਆ ਗਏ ਸੀ ਪੁਲਿਸ ਮੌਕੇ ਤੇ ਆ ਗਈ ਸੀ।
ਹਾਂਜੀ ਭਾਜੀ, ਕੀ ਨਾਮ ਆਪਣਾ, ਕੀ ਗੱਲ ਕੀ ਹੋਈ?
ਮੇਰਾ ਨਾਮ ਰਿਸ਼ੀ ਕਲਸੀਆ ਭਾਜੀ, ਮੈਂ ਨਾ ਜੋਤੀ ਨੂੰ ਮੈਨੇਜਮੈਂਟ ਕਰਦਾ ਜੀ। ਆਪਣਾ ਸ਼ੋਅ ਲਾ ਗਿਆ ਸੀ ਬਟਾਲਾ ਚੌਂਕ ਤੋਂ ਤੇ ਇਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮੋਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਈ, ਤੇ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ, ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ, ਤੇ ਫਿਰ ਗੱਡੀ ਵਿੱਚ ਮਾਰੀ, ਆਪਾਂ ਇਹਨਾਂ ਨੂੰ ਰੋਕਿਆ, ਮਤਲਬ ਕਿ ਸੁੱਟ ਲਿਆ, ਬਾਅਦ 'ਚ ਫੜੇ ਆ, ਫਿਰ ਸਾਡੇ ਤੇ ਅਟੈਕ ਕਰਨ ਲੱਗੇ, ਦੋ ਜਣੇ ਭੱਜ ਗਏ ਜੀ, ਇੱਕ ਜਣਾ ਫੜਿਆ ਆਪਾਂ। ਆਹ ਅੰਦਰ ਹੀ ਆ, ਇਹਨਾਂ ਕੋਲ ਫੋਨ ਫਾਨ ਵੀ ਨਿਕਲਿਆ ਚੋਰੀ ਦਾ, ਮੇਰਾ ਵੀ ਚੋਰ ਹੀ ਹੈ ਜੀ। ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਕੋਲ ਫੜੇ ਪਏ ਆ। ਹੁਣ ਦੋ ਜਣੇ ਭੱਜ ਗਏ ਆ, ਇੱਕ ਦਾ ਨਾਮ ਪਤਾ ਨਹੀਂ ਕੀ ਦੱਸਦਾ ਪਿਆ, ਇੱਕ ਦਾ ਨਾਮ ਸ਼ਿਬੂ ਦੱਸਦਾ ਪਿਆ ਜੀ।
ਗੱਡੀ ਕੌਣ ਕੌਣ ਸੀ ਭਾਜੀ?
ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ।
ਹਾਂ, ਕੋਈ ਨਸ਼ਾ ਵਗੈਰਾ ਕੀਤਾ ਹੋਇਆ ਇਹਨਾਂ ਨੇ?
ਹਾਂਜੀ?
ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ?
ਭਾਈ ਨਸ਼ਾ ਕੀਤਾ ਵਾ, ਅੱਖਾਂ ਚੜੀਆਂ ਪਈਆਂ, ਕੋਈ ਹੋਸ਼ ਨਹੀਂ ਉਹਨੂੰ, ਹੱਸੀ ਜਾਂਦਾ ਅੰਦਰ ਬੈਠਾ ਵਾ ਜੀ।
ਪੁਲਿਸ ਨੂੰ ਮੌਕੇ ਤੇ ਸੱਦ ਲਿਆ ਸੀਗਾ?
ਹਾਂਜੀ, ਸੱਦ ਲਿਆ ਸੀ, ਆ ਗਏ ਸੀ ਪੁਲਿਸ ਮੌਕੇ ਤੇ ਆ ਗਈ ਸੀ।
ਹਾਂਜੀ ਭਾਜੀ, ਕੀ ਨਾਮ ਆਪਣਾ, ਕੀ ਗੱਲ ਕੀ ਹੋਈ?
ਮੇਰਾ ਨਾਮ ਰਿਸ਼ੀ ਕਲਸੀਆ ਭਾਜੀ, ਮੈਂ ਨਾ ਜੋਤੀ ਨੂੰ ਮੈਨੇਜਮੈਂਟ ਕਰਦਾ ਜੀ। ਆਪਣਾ ਸ਼ੋਅ ਲਾ ਗਿਆ ਸੀ ਬਟਾਲਾ ਚੌਂਕ ਤੋਂ ਤੇ ਇਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮੋਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਈ, ਤੇ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ, ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ, ਤੇ ਫਿਰ ਗੱਡੀ ਵਿੱਚ ਮਾਰੀ, ਆਪਾਂ ਇਹਨਾਂ ਨੂੰ ਰੋਕਿਆ, ਮਤਲਬ ਕਿ ਸੁੱਟ ਲਿਆ, ਬਾਅਦ 'ਚ ਫੜੇ ਆ, ਫਿਰ ਸਾਡੇ ਤੇ ਅਟੈਕ ਕਰਨ ਲੱਗੇ, ਦੋ ਜਣੇ ਭੱਜ ਗਏ ਜੀ, ਇੱਕ ਜਣਾ ਫੜਿਆ ਆਪਾਂ। ਆਹ ਅੰਦਰ ਹੀ ਆ, ਇਹਨਾਂ ਕੋਲ ਫੋਨ ਫਾਨ ਵੀ ਨਿਕਲਿਆ ਚੋਰੀ ਦਾ, ਮੇਰਾ ਵੀ ਚੋਰ ਹੀ ਹੈ ਜੀ। ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਕੋਲ ਫੜੇ ਪਏ ਆ। ਹੁਣ ਦੋ ਜਣੇ ਭੱਜ ਗਏ ਆ, ਇੱਕ ਦਾ ਨਾਮ ਪਤਾ ਨਹੀਂ ਕੀ ਦੱਸਦਾ ਪਿਆ, ਇੱਕ ਦਾ ਨਾਮ ਸ਼ਿਬੂ ਦੱਸਦਾ ਪਿਆ ਜੀ।
ਗੱਡੀ ਕੌਣ ਕੌਣ ਸੀ ਭਾਜੀ?
ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ।
ਹਾਂ, ਕੋਈ ਨਸ਼ਾ ਵਗੈਰਾ ਕੀਤਾ ਹੋਇਆ ਇਹਨਾਂ ਨੇ?
ਹਾਂਜੀ?
ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ?
ਭਾਈ ਨਸ਼ਾ ਕੀਤਾ ਵਾ, ਅੱਖਾਂ ਚੜੀਆਂ ਪਈਆਂ, ਕੋਈ ਹੋਸ਼ ਨਹੀਂ ਉਹਨੂੰ, ਹੱਸੀ ਜਾਂਦਾ ਅੰਦਰ ਬੈਠਾ ਵਾ ਜੀ।
ਪੁਲਿਸ ਨੂੰ ਮੌਕੇ ਤੇ ਸੱਦ ਲਿਆ ਸੀਗਾ?
ਹਾਂਜੀ, ਸੱਦ ਲਿਆ ਸੀ, ਆ ਗਏ ਸੀ ਪੁਲਿਸ ਮੌਕੇ ਤੇ ਆ ਗਈ ਸੀ।